ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੋਗਾਵਾਂ ਰੂਪੋ ਵਾਲੀ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਹਰਵਿੰਦਰ ਸਿੰਘ ਹੋਣਾਂ ਕੋਲ ਆਪਾਂ ਆਏ ਹਾਂ, ਹਰਵੰਤ ਸਿੰਘ ਹੋਣਾਂ ਕੋਲ ਆਪਾਂ ਆਏ ਹਾਂ।
ਹਰਵੰਤ ਸਿੰਘ।
ਥੋੜਾ ਦੱਸਣ 'ਚ ਭੁਲੇਖਾ ਲੱਗ ਗਿਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੇ ਇੱਕ ਹੌਲੇ ਜਿਹੇ ਭਾਅ 'ਚ ਝੋਟੀ ਤੁਹਾਨੂੰ ਐਂਡ ਤੇ ਦਿਖਾਉਣੀ ਆ। ਸੂਈਆਂ ਸਾਰੀਆਂ ਹੀ ਆ, ਜਿਹੜੀਆਂ ਆਹ ਦੋ ਗਾਵਾਂ ਬੱਚੇ ਤੋਂ ਬਿਨਾਂ ਵਾ ਤੇ ਆਹ ਬੱਚੇ ਵਾਲੀ, ਤੇ ਇਹਦੇ ਮਗਰ ਵੱਛੀ ਬੜੀ ਕਮਾਲ ਦੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਠੀਕ ਠਾਕ ਵੀਰ ਜੀ, ਤੁਸੀਂ ਸੁਣਾਓ?
ਚਲੋ ਵਧੀਆ ਜਿੱਦਾਂ ਹੋਰ ਚੱਲੀ ਜਾਂਦਾ ਕੰਮ ਕਾਰ ਵਧੀਆ ਫਿਰ?
ਚੱਲੀ ਜਾਂਦਾ ਜੀ, ਚੱਲੀ ਜਾਂਦਾ ਜੀ, ਤੁਸੀਂ ਸੁਣਾਓ?
ਠੀਕ ਠਾਕ। ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਹਰਵੰਤ ਸਿੰਘ, ਪਿੰਡ ਚੋਗਾਵਾਂ ਰੂਪੋਵਾਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦੇ ਇੱਕ ਵਾਰੀ।
9914285623।
ਠੀਕ ਹੈ। ਤੇ ਮਾਲ ਫਿਰ ਆਪ ਹੀ ਲੱਭਣ ਜਾਂਦੇ ਬਾਹਰ?
ਹਾਂਜੀ, ਆਪ ਹੀ ਵੀਰ ਜੀ, ਆਪ।
ਠੀਕ ਹੈ। ਤੇ ਇਸ ਤਰ੍ਹਾਂ ਫਿਰ ਕਿਸ ਤਰ੍ਹਾਂ ਸੂਤਰਾਂ ਦਾ?
ਉਹ ਮੋਟਰਸਾਈਕਲ ਤੇ ਜਾਂਦੇ ਆਪਾਂ।
ਅੱਛਾ, ਮੋਟਰਸਾਈਕਲ ਵੀ ਬਣਾਇਆ ਵਾ।
ਹਾਂਜੀ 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 ਹਾਂਜੀ, ਉਹ ਪਰਮਾਤਮਾ ਨੇ ਢੋਟ ਟਕਾਏ ਹੁੰਦੇ ਆ।
ਬਾਕੀ ਇਹ ਆ ਕਿ ਚਲੋ ਮਿਹਨਤ, ਹਾਂਜੀ ਹਾਂਜੀ, ਜਿਸ ਤਰ੍ਹਾਂ ਆਰੇ ਵਿੱਚ ਮਿਹਨਤ ਆਪਾਂ ਨੂੰ ਕਰਨੀ ਚਾਹੀਦੀ ਆ, ਇਹ ਨਹੀਂ ਕਿ ਆਪਾਂ ਨੂੰ ਬਹਾਨਾ ਨਹੀਂ ਮਾਰਨਾ ਚਾਹੀਦਾ।
ਹਾਂਜੀ, ਜ਼ਰੂਰੀ ਹੈ ਜੀ। ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਚਲੋ ਕਈ ਵਾਰੀ ਕੁਦਰਤੀ ਕਈ ਚੀਜ਼ਾਂ ਹੁੰਦੀਆਂ ਵਾ ਤੇ ਆਪਾਂ ਨੂੰ ਬਹੁਤ, ਚਲੋ ਇਹ ਵੀ ਤੁਹਾਡੀ ਬੜੀ ਸ਼ਾਬਾਸ਼ ਇਹ ਆ ਕਿ ਆਪਣੇ ਪਰਿਵਾਰ ਨੂੰ ਲੈ ਕੇ ਤੁਰੇ ਜੇ।
ਉਹ ਪਰਮਾਤਮਾ ਦਾ ਜੀ। ਬਿਲਕੁਲ ਜੀ, ਵਾਹਿਗੁਰੂ ਦਾ ਸਭ ਕੋਈ ਬੰਦੇ ਦਾ ਕੀ ਹੈ ਜੀ।
ਹਾਂਜੀ ਹਾਂਜੀ। ਤੇ ਮਿਹਨਤ ਜਿਹੜੀ ਆ ਜ਼ਰੂਰ ਸਾਰਿਆਂ ਨੂੰ ਕਰਨੀ ਚਾਹੀਦੀ ਹੈ ਤੇ ਆਪਾਂ ਨੂੰ ਵੀਰ ਜੀ ਹੁਣਾਂ ਤੋਂ ਵੀ ਜ਼ਰੂਰ ਸਿੱਖਣਾ ਚਾਹੀਦਾ ਵਾ ਕਿ ਆਪ ਹੀ ਸਾਰਾ ਮਾਲ ਬਾਹਰੋਂ ਲੱਭ ਕੇ ਲਿਆਉਂਦੇ ਆ ਤੇ ਆਪ ਹੀ ਸਾਰੀ ਦੇਖਭਾਲ ਕਰਦੇ ਆ ਜਿਹੜੀ ਇਹਨਾਂ ਦੀ। ਤੇ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਆ ਇਹਦੇ ਤੋਂ ਹੀ ਆਪਾਂ ਕਰਨੀ ਆ। ਸੂਈ ਸਵਾਈ ਆ, ਤਾਜੀ ਸੂਈ ਆ, ਮਗਰ ਇਹਦੇ ਵੱਛੀ ਆ ਤੇ ਨਾੜੂ ਜਿਹੜਾ ਵੱਛੀ ਦਾ ਵੀ ਨਾਲ ਹੀ ਆ ਤੇ ਥਣ ਵੀ ਚੰਗਾ ਲੱਗਾ ਜਿਹੜਾ ਇਹਦੇ ਕੋਲ।
ਨਾੜੂ ਨਾਲ।
ਆਹ ਦੇਖ ਸਕਦੇ ਜੀ, ਚੰਗੇ ਥਣ ਦੀ ਮਾਲਕ ਆ ਜਿਹੜੀ। ਤੇ ਦੱਸੀਏ ਕਿੰਨਵਾਂ ਸੂਆ ਜੇ ਇਹਦਾ?
ਇਹ ਵੀਰ ਜੀ ਉਹ ਤੇ ਦੂਜੇ ਆਂਦੇ ਸੀ ਜਿੰਨਾ ਉਹ ਖਰੀਦ ਕੀਤੀ, ਹੋ ਸਕਦਾ ਦੂਜੇ ਵੀ ਹੋਵੇ, ਤੇ ਆਪਾਂ ਵੇਖੋ ਲਿਖ ਕੇ ਨਹੀਂ ਦੇ ਸਕਦੇ ਵੀ ਇਹ ਪਹਿਲੇ ਆ ਦੂਜੇ, ਦੰਦਾਂ ਤੋਂ ਜਵਾਨ ਹੈ।
ਹਾਂਜੀ, ਠੀਕ ਹੈ। ਹਾਂਜੀ, ਠੀਕ ਆ।
ਹਾਂਜੀ, ਇਸ ਟਾਈਮ ਤੇ 10 ਦਿਨਾਂ ਦੀ ਸੂਈ ਆ, 18 ਕਿਲੋ ਜਿਹੜਾ ਇਹਦੇ ਕੋਲ ਬੋਲਾ ਹੈਗਾ, ਤਿਆਰ ਬਿਲਕੁਲ।
ਹਾਂਜੀ, ਤਿਆਰ ਬਿਲਕੁਲ।
ਕੋਈ ਦੋ ਟਾਈਮ ਚੋਵੇ ਵੀਰ ਜੀ, ਇਹ ਤੇ ਸਾਂਭ ਤੇ ਡਿਪੈਂਡ ਹੈ, 20 ਤੋਂ ਬਾਹਰ ਵੀ ਚੱਲ ਸਕਦੀ ਆ, ਤੇ ਜੇ ਕੋਈ ਨਾ ਸਾਂਭੂ ਤੇ ਘੱਟ ਵੀ ਚੱਲ ਸਕਦੀ।
ਤੇ ਕਿੰਨਾ ਕੁ ਚਵਾਈ ਜਾਊਗੀ? ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਉਸ ਤਰ੍ਹਾਂ ਥਣ ਥੁਣ ਓਕੇ ਸਾਰੇ?
ਓਕੇ ਓਕੇ ਵੀਰ ਜੀ, ਆ ਬੱਚਾ ਗਾੜੀ ਬੰਨਣ ਦਾ ਕਰਕੇ ਆ ਬੱਚੀ ਪਸਮਾ ਲਾ ਗਈ, ਹੋਰ ਕਿਸੇ ਗੱਲ ਕੋਈ ਕਿਰਦੀ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਅੱਛਾ, ਠੀਕ ਹੈ।
ਹਾਂਜੀ,
ਚਲੋ ਫਿਰ ਤੋਰ ਦਈਏ ਕਰੀ ਨੂੰ। ਉਸ ਤਰ੍ਹਾਂ ਚੰਗੀ ਸਾਂਭ ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ ਇਹ 20 ਤੋਂ ਪਲੱਸ ਹੀ ਚੱਲੂਗੀ,
20 ਤੋਂ ਪਲੱਸ ਹੀ। ਮੌਕੇ ਤੇ 18 ਲੀਟਰ ਜਿਹੜਾ ਘਰੋਂ ਚਵਾ ਦੋਗੇ।
ਮੌਕੇ ਤੇ 18 ਕਿਲੋ ਹੈਗਾ ਜੀ ਇਸ ਟਾਈਮ।
ਤੇ ਮਗਰ ਵੀ ਇਹਦੇ ਵੱਛੀ ਆ।
ਬੋਡੀ weight ਵੀ ਚੰਗਾ ਜੀ।
ਤੇ ਕੀ ਮੁੱਲ ਰੱਖਣਾ ਵੀਰ ਜੀ ਆਪਾਂ ਇਹਦਾ ਫਿਰ?
ਵੀਰ ਜੀ ਦੇ ਦਾਂਗੇ 65,000 ਦੀ।
65,000 ਦੀ ਦੇ ਦੋਗੇ?
ਹਾਂਜੀ।
ਬਾਕੀ ਵਿੱਚੋਂ ਛੋਟ ਛਾਟ ਹੋ ਜਾਊਗੀ?
ਕਰਦਾਂ, ਕੋਈ ਵੀਰ ਭਰਾ ਫੋਨ ਲਾਵੇ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਹਾਂ ਦੇਖ ਸਕਦੇ ਜੀ। ਤੇ ਥਣ ਇਹਦੇ ਵੀ ਲਾਗੇ ਤੋਂ ਦੇਖ ਸਕਦੇ ਜੀ, ਹਵਾਨੇ ਤੇ ਨਾੜਾਂ ਚੰਗੀਆਂ ਇਹਦੀਆਂ, ਮਿਲਕ ਵੇਨ ਵੀ ਚੰਗੀ ਲੱਗੀ ਆ। ਦੱਸੀਏ ਵੀਰ ਜੀ ਇਹਦੇ ਬਾਰੇ ਵੀ ਆਪਾਂ।
ਇਹਨੂੰ ਸੂਈ ਨੂੰ ਵੀਰ ਜੀ 1 ਮਹੀਨਾ ਦੇ 5-7 ਦਿਨ ਹੋ ਗਏ ਆ।
ਹਾਂਜੀ।
ਜਵਾਕ ਇਹਦਾ ਹੈ ਨਹੀਂ ਆ।
ਠੀਕ ਆ।
ਮੌਕੇ ਤੇ ਦੁੱਧ ਜਿਹੜਾ ਇਹਦੇ ਕੋਲ 16 ਕਿਲੋ ਆ।
ਤਿਆਰ ਜਿਹੜਾ ਬਿਲਕੁਲ।
ਤਿਆਰ ਜਿਹੜਾ ਮੌਕੇ ਤੇ ਆ।
ਅੱਛਾ, ਠੀਕ ਹੈ।
ਹਾਂਜੀ। ਜੇ ਕੋਈ ਸਾਂਭ ਵਾਲਾ ਵੀਰ ਲੈ ਜੇ ਤੇ ਵੱਧ ਵੀ ਸਕਦੀ ਆ, ਕੋਈ ਨਾ ਸਾਂਭ ਵਾਲਾ ਖੜੇ ਤੇ ਘਟ ਵੀ ਸਕਦੀ ਆ।
ਹਾਂਜੀ, ਠੀਕ ਹੈ। ਠੀਕ ਹੈ ਜੀ।
ਹਾਂਜੀ।
ਚਲੋ ਤੋਰੀਆਂ ਫਿਰ ਇੱਕ ਵਾਰੀ ਨਾ। ਬਾਕੀ ਮੌਕੇ ਤੇ 16 ਲੀਟਰ ਘਰੋਂ ਚਵਾ ਦੋਗੇ?
ਮੈਂ ਨਾ ਦੋ ਦਾ ਛੱਡ ਤਿੰਨ ਟਾਈਮ ਕੋਈ ਚੋਵੇ।
ਠੀਕ ਹੈ।
ਬਰੀਡ ਬਰੂਡ ਚੰਗੀ, ਬਰੀਡ ਬੜੀ ਆ।
16 ਲੀਟਰ ਜਿਹੜਾ ਮੌਕੇ ਤੇ ਕਹਿੰਦੇ ਕਿ ਬਿਲਕੁਲ ਤਿਆਰ ਆ। ਤੇ ਇਹਦਾ ਵੀਰ ਜੀ ਫਿਰ ਕੀ ਰੱਖਣਾ ਮੁੱਲ ਆਪਾਂ?
ਇਹ ਵੇਖੋ ਵੀਰ ਜੀ, ਜੇ ਤੇ ਹੁੰਦਾ ਇਸ ਟਾਈਮ ਤੇ ਇਹਦਾ ਜਵਾਕ, ਫਿਰ ਤੇ ਬੜੇ ਰੁਪਈਆਂ ਦੀ ਵੱਛੀ।
ਹਾਂਜੀ। ਹਾਂਜੀ।
ਹੁਣ 55,000 ਦੀ ਦੇ ਦਾਂਗੇ ਵੀਰ ਜੀ।
55,000 ਦੀ।
ਹਾਂਜੀ।
ਮੌਕੇ ਤੇ ਹੋਰ ਮਾਨ ਕਰ ਦੋਗੇ?
ਕਰ ਦਾਂਗੇ ਜੀ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਇੱਕ ਹੋਰ ਜਿਹੜੀ ਆਹ ਵਾਲੀ ਵੈੜ ਆ, ਦੱਸੀਏ ਇਹਦੇ ਬਾਰੇ ਵੀ।
ਇਹ ਵੀਰ ਜੀ ਪਹਿਲਾ ਸੂਆ ਵੈੜ ਆ, ਦੋਂਦੀ ਆ, ਚੌਗੀ ਲੱਗੀ ਆ।
ਹਾਂਜੀ। ਅੱਛਾ।
ਇਸ ਟਾਈਮ ਤੇ ਜਿਹੜਾ ਇਹਦੇ ਕੋਲ ਦੁੱਧ ਆ, ਸੂਈ ਇਹ ਮਤਲਬ 1.5 ਕੁ ਮਹੀਨੇ ਦੀ ਹੈਗੀ ਜੀ।
ਅੱਛਾ।
ਇਸ ਟਾਈਮ ਤੇ ਦੁੱਧ ਇਹਦੇ ਕੋਲ 12 ਕਿਲੋ ਜੀ।
ਤਿਆਰ ਜਿਹੜਾ ਵਾ।
ਤਿਆਰ ਬਿਲਕੁਲ।
ਤੇ ਇਹਦਾ ਬੱਚਾ ਨਹੀਂ ਹੈਗਾ ਹਨਾ?
ਬੱਚਾ ਨਹੀਂ ਜੀ ਹੈਗਾ ਇਹਦਾ।
ਠੀਕ ਹੈ।
ਹਾਂਜੀ।
ਚਲੋ ਫਿਰ ਤੋਰ ਦਈਏ ਇੱਕ ਵਾਰੀ ਇਹਨੂੰ ਵੀ। ਇਹ ਤੋਂ ਬਾਅਦ ਇੱਕ ਝੋਟੀ ਵੀ ਤੁਹਾਨੂੰ ਹਲੇ ਆ ਦਿਖਾਉਣੀ ਹੈ। ਕਾਫੀ ਖੂਬਸੂਰਤ ਝੋਟੀ ਆ, ਕਾਫੀ ਨੋਰਮਲ ਜਿਹੇ ਰੇਟ 'ਤੇ ਤੁਹਾਨੂੰ ਦਿਖਾਵਾਂਗੇ।
ਗਾੜੀਆਂ ਫੜ, ਗਾੜੀਆਂ ਫੜ ਲਾਗੂ ਨਾ।
ਇਹਦੇ ਕੋਲ ਦੁੱਧ ਮੌਕੇ ਤੇ ਜਿਹੜਾ 12 ਲੀਟਰ ਤਿਆਰ ਦੱਸਦੇ ਆ। ਬਾਕੀ ਸਾਰੀਆਂ ਹੀ ਸੂਈਆਂ ਸਵਾਈਆਂ ਵਾ। ਚਵਾਈ ਤੁਸੀਂ ਆਪ ਆਪ ਕਰਕੇ ਖੜਨੀ ਆ, ਆਪਣੀ ਮਰਜ਼ੀ ਨਾਲ ਤੇ ਆਪਣੀ ਸਮਝ ਨਾਲ ਪਸ਼ੂ ਖੜਨਾ ਹੈ। ਥਣ ਇਹਦੇ ਵੀ ਤੁਹਾਨੂੰ ਲਾਗੇ ਤੋਂ ਦਿਖਾ ਦਈਏ, ਆਹ ਦੇਖ ਸਕਦੇ ਜੀ। ਤੇ ਇਹਦਾ ਕੀ ਰੱਖਣਾ ਜੀ ਮੁੱਲ?
ਇਹ ਵੀ ਜੀ ਦੇ ਦਾਂਗੇ 35,000 ਦੀ।
35,000 ਦੀ।
ਹਾਂਜੀ।
ਵਿੱਚੋਂ ਚਲੋ ਛੋਟ ਛਾਟ ਕਰ ਦੋਗੇ?
ਕਰ ਦਾਂਗੇ ਜੀ, ਕਰ ਦਾਂਗੇ। ਕੋਈ ਭਰਾ ਫੋਨ ਲਾਵੇ ਜ਼ਰੂਰ ਕਰਾਂਗੇ ਜੀ।
ਠੀਕ ਹੈ। ਠੀਕ ਹੈ।
ਹਾਂਜੀ।
ਤੇ ਉਹ ਝੋਟੀ ਵੀ ਦਿਖਾਈਏ ਫਿਰ ਆਪਾਂ।
ਹਾਂਜੀ।
ਤੋਰ ਦਿਓ ਇੱਕ ਵਾਰੀ ਝੋਟੀ ਵੀ। ਕਿੰਨਵਾਂ ਸੂਆ ਝੋਟੀ ਦਾ?
ਇਹ ਪਹਿਲਾ ਜੇ, ਚੌਗੀ ਆ, ਛਿੱਗੀ ਲੱਗੀ ਆ ਜੀ।
ਅੱਛਾ।
ਇੱਕ ਥਣ ਚੋਂ ਧਾਰਾਂ ਘੱਟ ਹੈ ਅਗਲੇ ਚੋਂ।
ਅਗਲੇ ਚੋਂ?
3 ਮਹੀਨਿਆਂ ਦੀ ਇਹ ਸੂਈ ਜੇ।
ਅੱਛਾ।
ਅਗਲੇ ਥਣ ਚੋਂ ਧਾਰਾਂ ਘੱਟ, ਉਹ ਕੱਟਾ ਜੇ।
ਬਹਿਣੀ ਵੱਲ ਦੇ ਕਿ ਦੂਸਰੇ ਦੇ?
ਬਹਿਣੀ ਵੱਲ ਦੇ।
ਅੱਛਾ।
ਹਾਂ, ਅਗਲੇ ਥਣ।
ਠੀਕ, ਤੇ ਪੱਕਾ ਦੁੱਧ ਕਿੰਨਾ ਹੁਣ?
ਪੱਕਾ ਦੁੱਧ ਇਹਦੇ ਕੋਲ 6.5 ਹੋ ਜੇ, 6 ਹੋ ਜੇ।
6, 6.5 ਲੀਟਰ ਜਿਹੜਾ ਪੱਕਾ ਦੁੱਧ ਹੈਗਾ ਹੈ। ਤੇ ਮਗਰ ਇਹਦੇ ਕੱਟਾ ਹੈ।
ਠੰਡੀ ਸੀਲ ਇੰਨੀ ਆ, ਜੀ ਕਰਦਾ ਕੋਈ ਜਵਾਕ ਛੱਡ ਲੈ, ਜੀ ਕਰਦਾ ਉਦਾਂ ਦੇ।
ਤੇ 3 ਕੁ ਮਹੀਨਿਆਂ ਦੀ ਜਿਹੜੀ ਕਹਿੰਦੇ ਕਿ ਸੂਈ ਆ। ਬੱਚਾ ਤੁਹਾਨੂੰ ਹੁਣੇ ਦਿਖਾ ਦੇਣਾ, ਥੋੜਾ ਡਰਦੀ ਡਰਦੀ ਆ ਸਾਡੇ ਕੋਲੋਂ, ਹੌਲੀ ਹੌਲੀ ਤੋਰ ਦਿਓ ਵੀਰ ਜੀ। ਬੱਚੇ ਵੱਲ ਥੋੜਾ ਜਿਹਾ ਉੱਧਰ ਹੈ, ਬੱਚਾ ਇਹਦਾ ਬੱਝਾ। ਆਹ ਬੱਚਾ ਜਿਹੜਾ ਇਹਦਾ, ਕੋਈ ਵੀਰ ਆਪਣੀ ਸਮਝ ਨਾਲ ਵੇਖ ਲੇ ਕਿੰਨੇ ਕੁ ਚਿਰ ਦਾ ਵਾ। ਥੋੜਾ ਜਿਹਾ ਡਰਦੀ ਆ। ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ ਤੇ ਪਿੱਛੇ ਹਵਾਨਾ ਵੀ ਚੰਗਾ। 6, 6.5 ਲੀਟਰ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ। ਬਾਕੀ ਅਗਲੇ ਸੂਏ ਨੂੰ ਝੋਟੀ ਚੰਗੀ ਤਿਆਰ ਹੋਣੀ ਆ, ਮੂੰਹ ਮੱਥੇ ਦੀ ਸੋਹਣੀ ਆ ਉਤਰਾਂ। ਤੇ ਇਹਦਾ ਕੀ ਮੁੱਲ ਵੀਰ ਜੀ ਫਿਰ?
ਇਹ ਵੀਰ ਜੀ ਦੇ ਦਾਂਗੇ 55,000।
55,000 ਦੀ।
ਹਾਂਜੀ।
ਛੋਟ ਛਾਟ।
ਇੱਧਰਲੇ ਬੰਨੇ ਨਾ ਮਾਰ ਕੇ ਤਾਂ ਵਿਖਾ ਦਿਓ, ਇੱਕ ਥਣ ਉੱਚਾ ਵਿਖਾਉਂਦੀ ਜੇ।
ਠੀਕ ਹੈ।
ਅਗਲਾ। ਕੋਈ ਕੁਛ ਨਹੀਂ ਆਂਹਦੀ, ਕੁਛ ਨਹੀਂ ਆਂਹਦੀ, ਮਾੜਾ ਜਿਹਾ ਤੁਹਾਡੇ ਕੋਲ ਕੈਮਰੇ ਦਾ ਕਰਕੇ ਡਰਦੀ ਜੇ।
ਠੀਕ ਹੈ। ਤੇ ਇਹਦਾ ਮੁੱਲ ਕਿੰਨਾ ਜਾਇਜ਼ ਆ ਬਿਲਕੁਲ ਹੀ?
55,000 ਵੀ।
ਜੀ, ਵਿੱਚੋਂ ਕਰਨਾ ਮਾਣ ਤਾਨ ਹੋਰ ਕਿ ਨਹੀਂ?
ਫੁੱਲ ਮਾਣ ਤਾਨ ਕਰਾਂਗੇ ਜੇ ਕੋਈ।
ਮੌਕੇ ਤੇ ਇਹ ਕਿ ਫੋਨ ਲਾਵੇ ਕੋਈ, ਮਾਣ ਤਾਨ ਸਾਰੀਆਂ ਚੋਂ ਹੀ ਹੋਣਗੇ, ਹਨਾ?
ਹਾਂਜੀ। ਇਹਦਾ ਵੀਰ ਜੀ ਇਹ ਆ, ਮੰਨ ਲਓ ਜੀ ਕਰਦਾ ਕੋਈ ਜਵਾਕ ਛੱਡ ਲੇ, ਜੀ ਕਰਦਾ ਜਵਾਕ ਤੋਂ ਬਗੈਰ ਚੋ ਲੇ।
ਅੱਛਾ।
ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਆਪਣੀ ਸਮਝ ਨਾਲ, ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।